ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਰਿਸ਼ੀਕੇਸ਼ ਤੋਂ ਘਰ ਵਾਪਸੀ ਕਰਨੀ ਹੈ। ਰਿਸ਼ੀਕੇਸ਼ ਤੋਂ ਅੱਜ ਆਪਾਂ ਪਿੰਡ ਲਈ ਜਾਣਾ। ਆਪਣੀ ਟ੍ਰੇਨ ਹੈ ਰਿਸ਼ੀਕੇਸ਼ ਤੋਂ ਤਕਰੀਬਨ ਬਾਰਾਂ ਕੁ ਵਜੇ ਤੇ ਆਪਾਂ ਰੂਮ ਦੇ ਵਿੱਚੋਂ ਆ ਗਏ, ਰੂਮ ਆਪਾਂ ਖਾਲੀ ਕਰਤਾ ਤੇ ਬਾਬਾ ਜੀ ਨੂੰ ਚਾਬੀ ਦੇਤੀ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਤੇ ਬਾਹਰ ਆਪਾਂ ਕੁਛ ਖਾ ਪੀ ਕੇ ਉਸ ਤੋਂ ਬਾਅਦ ਚੋਂ ਰੇਲਵੇ ਸਟੇਸ਼ਨ ਲਈ ਆਪਾਂ ਇੱਥੋਂ ਆਟੋ ਲੈਂਦੇ ਹਾਂ ਗੁਰਦੁਆਰਾ ਸਾਹਿਬ ਦੇ ਅੱਗੇ ਤੋਂ। ਬਾਕੀ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਰੇਲ ਦਾ ਸਫ਼ਰ ਤੁਹਾਨੂੰ ਦਿਖਾਵਾਂਗੇ ਪਿੰਡ ਤੱਕ ਦਾ। ਸੋ ਚੱਲਦੇ ਹਾਂ। ਤੇ ਸਾਢੇ ਕੁ ਨੌ ਵਜੇ ਦਾ ਜਿਹੜਾ ਸਮਾਂ ਹੋ ਗਿਆ ਤੇ ਜਿਹੜਾ ਆਪਾਂ ਕਮਰਾ ਲਿਆ ਸੀ ਉਹ ਨੌ ਵਜੇ ਤੱਕ ਹੁੰਦਾ, ਨੌ ਵਜੇ ਤੱਕ ਆਪਾਂ ਕਮਰਾ ਰੱਖ ਸਕਦੇ ਹਾਂ। ਤੇ ਚਾਬੀ ਆਪਾਂ ਬਾਬਾ ਜੀ ਨੂੰ ਦੇਤੀ। ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਚੱਲਦੇ ਹਾਂ, ਇੱਥੋਂ ਬਾਹਰੋਂ ਆਟੋ ਲੈਂਦੇ ਹਾਂ ਰੇਲਵੇ ਸਟੇਸ਼ਨ ਦਾ।
ਆਟੋ ਦਾ ਪਤਾ ਕਰਦੇ।
ਜੂਸ ਪੀ ਕੇ ਆਪਾਂ ਆ ਗਏ ਤੇ ਇੱਥੇ ਰੋਡ ਦੇ ਉੱਪਰ ਖੜੇ ਆ। ਇੱਥੋਂ ਆਟੋ ਲਵਾਂਗੇ ਰੇਲਵੇ ਸਟੇਸ਼ਨ ਦਾ। ਆਪਾਂ ਜੂਸ ਹੀ ਪੀਤਾ, ਕੁਝ ਖਾਧਾ ਨਹੀਂ ਹੈਗਾ ਕਿਉਂਕਿ ਖਾਣ ਨਾਲ ਫਿਰ ਮੈਂ ਕਿਹਾ ਫੇਰ ਨਾ ਥੋੜ੍ਹਾ ਜਿਹਾ ਪੇਟ ਖਰਾਬ ਹੋ ਜੇ ਤੇ ਜੂਸ ਨਾਲ ਠੀਕ ਰਹੂਗਾ। ਬਾਕੀ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਇੱਥੇ ਲੱਗੀਆਂ ਹੋਈਆਂ ਨੇ ਗੱਡੀਆਂ ਦੀਆਂ, ਆਟੋਆਂ ਦੀਆਂ, ਪੂਰਾ ਟ੍ਰੈਫਿਕ ਹੈ ਤੇ ਗਰਮੀ ਬਹੁਤ ਹੈ। ਰਿਸ਼ੀਕੇਸ਼ ਦੇ ਵਿੱਚ ਚਾਲੀ ਬਿਆਲੀ ਡਿਗਰੀ ਟੈਂਪਰੇਚਰ ਹੈ। ਤੇ ਇੱਧਰੋਂ ਆਟੋ ਆਊਗਾ ਆਪਣਾ ਸਾਹਮਣੇ, ਸਟੇਸ਼ਨ ਤੱਕ ਜਾਵਾਂਗੇ ਆਪਾਂ ਆਟੋ ਦੇ ਵਿੱਚ। ਆਪਾਂ ਨੂੰ ਗੁਰਦੁਆਰਾ ਸਾਹਿਬ ਤੋਂ ਆਟੋ ਮਿਲ ਗਿਆ ਤੇ ਇਹ ਆਟੋ ਦੇ ਵਿੱਚ ਆਪਾਂ ਜਾਵਾਂਗੇ ਰੇਲਵੇ ਸਟੇਸ਼ਨ। ਚਾਲੀ ਰੁਪਏ ਇੱਕ ਜਾਣੇ ਦੇ ਕਹੇ ਨੇ ਬਾਈ ਨੇ, ਆਟੋ ਵਾਲੇ ਨੇ, ਤੇ ਬਾਹਰ ਜਾਮ ਬਹੁਤ ਲੱਗਿਆ ਹੋਇਆ। ਆਟੋ ਵਾਲੇ ਬਾਈ ਨੇ ਆਪਾਂ ਨੂੰ ਛੱਡਤਾ ਸਟੇਸ਼ਨ ਦੇ ਅੱਗੇ। ਧੰਨਵਾਦ ਬਾਈ ਸਾਹਿਬ। ਤੇ ਇੱਧਰ ਜਾਣਾ ਬਾਈ ਕਹਿੰਦਾ, ਇੱਧਰ ਜਾਣਾ ਹੈ ਰੋਡ ਪਾਰ ਕਰਕੇ।
ਸਟੇਸ਼ਨ ਤੇ ਆਪਾਂ ਪਹੁੰਚ ਗਏ ਤੇ ਸਟੇਸ਼ਨ ਦੇ ਅੰਦਰ ਚੱਲਦੇ ਹਾਂ। ਬਾਕੀ ਪਹਿਲਾਂ ਆਪਣਾ ਪਲਾਨ ਸੀਗਾ ਇੱਥੋਂ ਹਰਿਦੁਆਰ ਜਾਣ ਦਾ, ਤੇ ਗਰਮੀ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ, ਬਾਕੀ ਥੋੜ੍ਹੀ ਜਿਹੀ ਸਿਹਤ ਠੀਕ ਨਹੀਂ ਸੀਗੀ, ਜੇ ਆਪਾਂ ਚਲੇ ਜਾਂਦੇ ਜ਼ਿਆਦਾ ਹੋਰ ਬਿਮਾਰ ਹੋ ਜਾਣਾ ਸੀ। ਤਾਂ ਆਪਾਂ ਆਪਣਾ ਟੂਰ ਇੱਥੇ ਤੱਕ ਹੀ ਮਤਲਬ ਖਤਮ ਕਰਾਂਗੇ ਤੇ ਇੱਥੋਂ ਬਸ ਸਿੱਧਾ ਪਿੰਡੇ ਜਾਵਾਂਗੇ। ਰਿਸ਼ੀਕੇਸ਼ ਆਪਾਂ ਕੱਲ੍ਹ ਰਾਮ ਝੂਲਾ ਉਹ ਸਾਰਾ ਦੇਖਿਆ ਹਨਾ, ਹਰਿਦੁਆਰ ਦਾ ਕਦੇ ਫੇਰ ਬਣਾਵਾਂਗੇ ਪਲਾਨ। ਬਾਕੀ ਇੱਥੇ ਆ ਗਏ, ਆਹ ਸ਼ਾਇਦ ਪਾਰਕਿੰਗ ਹੈ ਮੈਨੂੰ ਲੱਗਦਾ ਸਟੇਸ਼ਨ ਦੀ। ਬਾਈ ਨੇ ਪਿਛਲੇ ਗੇਟ ਛੱਡਿਆ ਸਾਨੂੰ, ਜਿਸ ਦਿਨ ਆਪਾਂ ਆਏ ਸੀਗੇ ਉਸ ਦਿਨ ਆਪਾਂ ਦੂਸਰੇ ਗੇਟ ਨਿਕਲੇ ਸੀਗੇ। ਤੇ ਸਾਹਮਣੇ ਇੱਥੋਂ ਟ੍ਰੇਨਾਂ ਦਿਖ ਵੀ ਰਹੀਆਂ ਨੇ ਖੜੀਆਂ। ਚੱਲਦੇ ਹਾਂ ਸਟੇਸ਼ਨ ਤੇ, ਪਹੁੰਚਦੇ ਹਾਂ, ਕਰਦੇ ਹਾਂ ਟ੍ਰੇਨ ਦੀ ਵੇਟ ਆਪਾਂ। ਆਪਣੀ ਜਿਹੜੀ ਟ੍ਰੇਨ ਦੀ ਟਿਕਟ ਹੈ ਉਹ ਥ੍ਰੀ ਏ ਸੀ ਦੀ ਟਿਕਟ ਹੈ, ਏ ਸੀ ਡੱਬੇ ਵਾਲੀ ਟਿਕਟ ਹੈ। ਪੰਜ ਸੌ ਪੰਜ ਰੁਪਈਆਂ ਦੇ ਵਿੱਚ ਜਿਹੜੀ ਆਪਣੀ ਟਿਕਟ ਹੋਈ ਹੈ। ਪਹਿਲਾਂ ਅਸੀਂ ਟਿਕਟ ਹਰਿਦੁਆਰ ਤੋਂ ਕਰਵਾਤੀ ਸੀ, ਹਰਿਦੁਆਰ ਤੋਂ ਨਾਭੇ ਤੱਕ ਦੀ, ਤੇ ਅਸੀਂ ਤਾਂ ਹੀ ਹੁਣ ਸਟੇਸ਼ਨ ਤੇ ਪਹਿਲਾਂ ਆਏ ਹਾਂ। ਇੱਥੇ ਅਸੀਂ ਗੱਲ ਕਰਕੇ ਆਪਦੀ ਬੋਰਡਿੰਗ ਜਿਹੜੀ ਚੇਂਜ ਕਰਾਉਣੀ ਹੈ ਉਹ ਬੋਰਡਿੰਗ ਰਿਸ਼ੀਕੇਸ਼ ਤੋਂ ਕਰਵਾਉਣੀ ਆ, ਕਿਉਂ ਹਰਿਦੁਆਰ ਤਾਂ ਹੁਣ ਜਾ ਨਹੀਂ ਰਹੇ। ਪਹਿਲਾਂ ਸਾਡਾ ਹਰਿਦੁਆਰ ਦਾ ਪਲਾਨ ਸੀਗਾ, ਐਵੇਂ ਸੀ ਵੀ ਹਰਿਦੁਆਰ ਘੁੰਮ ਕੇ ਫਿਰ ਹਰਿਦੁਆਰ ਤੋਂ ਟ੍ਰੇਨ ਲੈ ਲਾਂਗੇ। ਤੇ ਇੱਥੇ ਹੁਣ ਦਸ ਕੁ ਵਜੇ ਦਾ ਸਮਾਂ ਹੋਇਆ, ਅੰਦਰ ਗੱਲ ਕਰਦੇ ਹਾਂ। ਜਿਹੜਾ ਇੱਥੇ ਕਾਊਂਟਰ ਹੁੰਦਾ ਰਿਸੈਪਸ਼ਨ ਪੁੱਛ ਗਿੱਛ ਵਾਲਾ, ਉੱਥੋਂ ਗੱਲਬਾਤ ਕਰਕੇ ਫਿਰ ਰਿਸ਼ੀਕੇਸ਼ ਤੋਂ ਹੀ ਆਪਾਂ ਬੋਰਡਿੰਗ ਕਰਾ ਲਾਂਗੇ, ਇੱਥੋਂ ਹੀ ਟ੍ਰੇਨ ਦੇ ਵਿੱਚ ਬਹਿ ਜਾਂਗੇ। ਬਾਕੀ ਗਰਮੀ ਕਰਕੇ ਫਿਰ ਏ ਸੀ ਟਿਕਟ ਸਹੀ ਰਹਿੰਦੀ ਆ, ਤੇ ਥ੍ਰੀ ਏ ਸੀ ਦੀ ਇਹ ਟਿਕਟ ਹੈ। ਪਿਛਲੀ ਵੀਡੀਓ ਤੇ ਕਮੈਂਟ ਆਏ ਸੀਗੇ ਕਾਫੀ ਕਿ ਟ੍ਰੇਨ ਟਿਕਟ ਦਾ ਪ੍ਰਾਈਸ ਦੱਸੋ। ਵੈਸੇ ਮੈਂ ਪਹਿਲਾਂ ਵੀ ਦੱਸਿਆ ਸੀ ਤੇ ਹੁਣ ਵੀ ਆਪਾਂ ਦੁਬਾਰਾ ਦੱਸ ਦਿੰਦੇ ਹਾਂ, ਪੰਜ ਸੌ ਪੰਜ ਰੁਪਏ ਇੱਕ ਜਾਣੇ ਦੇ ਟਿਕਟ ਦੇ ਲੱਗੇ ਨੇ ਥ੍ਰੀ ਏ ਸੀ ਦੇ ਵਿੱਚ। ਆਹ ਆ ਗਿਆ ਇੱਥੋਂ ਗੇਟ ਸਟੇਸ਼ਨ ਦਾ, ਉੱਪਰ ਲਿਖਿਆ ਹੋਇਆ ਯੋਗ ਨਗਰੀ ਰਿਸ਼ੀਕੇਸ਼। ਕਾਫੀ ਸੋਹਣਾ ਸਟੇਸ਼ਨ ਬਣਾਇਆ ਹੋਇਆ ਤੇ ਇੱਥੇ ਸਫਾਈ ਬਹੁਤ ਹੈ ਆਲੇ ਦੁਆਲੇ। ਚੱਲਦੇ ਹਾਂ ਅੰਦਰ। ਇੱਧਰ ਕਾਫੀ ਵੱਡਾ ਪਾਰਕ ਬਣਾਇਆ ਹੋਇਆ ਬੈਠਣ ਨੂੰ। ਹਰਿਦੁਆਰ ਦੇ ਸਟੇਸ਼ਨ ਤੇ ਜ਼ਿਆਦਾ ਭੀੜ ਹੁੰਦੀ ਆ, ਰਿਸ਼ੀਕੇਸ਼ ਤੇ ਭੀੜ ਬਹੁਤ ਘੱਟ ਹੁੰਦੀ ਆ। ਜਿਹੜੇ ਸਟੇਸ਼ਨ ਤੇ ਆਪਾਂ ਪਹਿਲਾਂ ਗਏ ਸੀ ਉਦੋਂ ਆਟੋ ਆਪਾਂ ਨੂੰ ਫੇਰ ਕਰਨਾ ਪੈ ਗਿਆ। ਰਿਸ਼ੀਕੇਸ਼ ਦੇ ਵਿੱਚ ਦੋ ਰੇਲਵੇ ਸਟੇਸ਼ਨ ਨੇ, ਇੱਕ ਨਵਾਂ ਇੱਕ ਪੁਰਾਣਾ। ਉਹ ਪਹਿਲੇ ਵਾਲੇ ਨੇ ਸਾਨੂੰ ਨਵੇਂ ਤੇ ਛੱਡਤਾ, ਪਰ ਜਿਹੜੀਆਂ ਟ੍ਰੇਨ ਆ ਆਪਣੀ ਉਹ ਪੁਰਾਣੇ ਤੋਂ ਚੱਲਣੀ ਆ, ਵੱਧ ਪੁਰਾਣੇ ਤੋਂ ਹੀ ਚੱਲਦੀਆਂ ਨੇ ਟ੍ਰੇਨਾਂ। ਤੁਸੀਂ ਵੀ ਇਹ ਗੱਲ ਦਾ ਧਿਆਨ ਰੱਖਿਓ। ਤੇ ਨਵੇਂ ਪੁਰਾਣੇ ਦੋ ਇੱਥੇ ਰੇਲਵੇ ਸਟੇਸ਼ਨ ਨੇ, ਆਟੋ ਵਾਲੇ ਦੱਸਦੇ ਨਹੀਂ ਹੈਗੇ, ਉਹ ਸਾਨੂੰ ਇੱਥੇ ਹੀ ਲਾ ਗਿਆ। ਲੋਕੇਸ਼ਨ ਸਾਨੂੰ ਸੇਮ ਲੱਗੀ, ਜ਼ਿਆਦਾ ਫਰਕ ਨਹੀਂ ਲੱਗਿਆ, ਉਹਦੇ ਕਰਕੇ ਸਾਨੂੰ ਪਤਾ ਹੀ ਨਹੀਂ ਲੱਗਿਆ। ਦੋਨਾਂ ਦਾ ਇੱਕ ਡੇਢ ਕਿਲੋਮੀਟਰ ਦਾ ਫਰਕ ਆ। ਹੁਣ ਆਹ ਆਟੋ ਦੁਬਾਰਾ ਕੀਤਾ, ਇਹ ਆਪਾਂ ਨੂੰ ਪੁਰਾਣੇ ਸਟੇਸ਼ਨ ਤੇ ਛੱਡੂ।
ਪਹੁੰਚ ਗਏ ਸਟੇਸ਼ਨ ਤੇ, ਤੇ ਇਹ ਆ ਪੁਰਾਣਾ ਸਟੇਸ਼ਨ ਰਿਸ਼ੀਕੇਸ਼ ਦਾ, ਜਿਹਦੇ ਆਪਾਂ ਪਹਿਲਾਂ ਗਏ ਸੀ ਉਹ ਨਵਾਂ ਸਟੇਸ਼ਨ ਆ। ਉਹ ਆਟੋ ਵਾਲੇ ਨੇ ਯਾਰ ਸਾਨੂੰ ਦੱਸਿਆ ਹੀ ਨਹੀਂ ਵੀ ਇੱਥੇ ਦੋ ਸਟੇਸ਼ਨ ਨੇ ਤੇ ਇੱਥੋਂ ਟ੍ਰੇਨ ਚੱਲੂ, ਜ਼ਿਆਦਾ ਟ੍ਰੇਨਾਂ ਇੱਥੋਂ ਹੀ ਚੱਲਦੀਆਂ ਨੇ। ਜੇ ਤੁਸੀਂ ਵੀ ਰਿਸ਼ੀਕੇਸ਼ ਆਓਗੇ ਤਾਂ ਧਿਆਨ ਰੱਖਿਓ ਇਹ ਗੱਲ ਦਾ, ਆਟੋ ਵਾਲੇ ਦੱਸਦੇ ਨਹੀਂ ਹੈਗੇ, ਸਾਡੇ ਵੀ ਧਿਆਨ 'ਚ ਨਹੀਂ ਰਹੀ ਗੱਲ। ਇੱਥੋਂ ਸਾਹਮਣੇ ਮੇਨ ਐਂਟਰੀ ਹੈ ਰਿਸ਼ੀਕੇਸ਼। ਹਾਂ, ਇੱਥੇ ਬੈਠਣ ਨੂੰ ਬਣਿਆ ਹੋਇਆ ਵੇਟਿੰਗ ਰੂਮ ਤੇ ਸਾਹਮਣੇ ਪਲੇਟਫਾਰਮ। ਇੱਥੇ ਆਊਗੀ ਆਪਣੀ ਟ੍ਰੇਨ ਤੇ ਚੈੱਕ ਕਰਦੇ ਆ ਐਪ ਤੇ ਵੀ ਕਿੰਨੇ ਨੰਬਰ ਪਲੇਟਫਾਰਮ ਤੇ ਆ। ਅਮਰਤ ਆਉਂਦਾ, ਕਿੰਨੇ ਨੰਬਰ ਪਲੇਟਫਾਰਮ ਤੇ ਆ, ਚੈੱਕ ਕਰ ਲਈ ਮਾੜੀ ਜੀ। ਇਹ ਹੈ ਭਾਈ ਸਟੇਸ਼ਨ ਪੁਰਾਣਾ, ਇੱਥੋਂ ਚੱਲੂ ਟ੍ਰੇਨ। ਤੇ ਇਹ ਲਾਸਟ ਸਟੇਸ਼ਨ ਹੈ ਰਿਸ਼ੀਕੇਸ਼, ਇਹ ਤੋਂ ਅੱਗੇ ਟ੍ਰੇਨ ਨਹੀਂ ਜਾਂਦੀ, ਉਹ ਥੋੜੀ ਦੂਰ ਜਾ ਕੇ ਇਹ ਲਾਈਨ the and ਹੋ ਜਾਂਦਾ, ਇੱਥੇ ਤੱਕ ਟ੍ਰੇਨ ਆਉਂਦੀ ਆ, ਕਿਉਂ ਫਿਰ ਅੱਗੇ ਜਿਹੜਾ ਪਹਾੜੀ ਏਰੀਆ ਸ਼ੁਰੂ ਹੋ ਜਾਂਦਾ ਨਾ, ਤਾਂ ਕਰਕੇ। ਬਾਕੀ ਗਰਮੀ ਬਹੁਤ ਆ, ਧੁੱਪ ਪੂਰੀ ਤਿੱਖੀ ਹੋਈ ਪਈ ਆ। ਆਪਾਂ ਆ ਗਏ ਪਲੇਟਫਾਰਮ ਨੰਬਰ ਦੋ ਤੇ, ਤੇ ਪਲੇਟਫਾਰਮ ਨੰਬਰ ਦੋ ਤੋਂ ਆਪਣੀ ਟ੍ਰੇਨ ਚੱਲਣੀ ਆ। ਆਹ ਸਾਹਮਣੇ ਆਪਣੀ ਟ੍ਰੇਨ ਖੜੀ ਹੈ ਰਿਸ਼ੀਕੇਸ਼ ਤੋਂ ਗੰਗਾ ਨਗਰ। ਆਪਾਂ ਨਾਭੇ ਉਤਰਨਾ। ਟਾਈਮ ਹੋ ਗਿਆ ਬਾਰਾਂ ਵੱਜ ਗਏ ਚੌਦਾਂ ਮਿੰਟ ਤੇ ਇਹ ਟ੍ਰੇਨ ਤੁਰੂਗੀ ਬਾਰਾਂ ਪੰਤਾਲੀ ਤੇ, ਤੇ ਸ਼ਾਮ ਸੱਤ ਕੁ ਵਜੇ ਤੱਕ ਆਪਾਂ ਨੂੰ ਇਹ ਨਾਭੇ ਲਾ ਦੂਗੀ। ਵਿੱਚ ਬੈਠਦੇ ਆ ਜਾ ਕੇ, ਬਾਹਰ ਤਾਂ ਗਰਮੀ ਬਹੁਤ ਹੋ ਗਈ, ਪੂਰਾ ਸੇਕ ਪੈ ਰਿਹਾ, ਧੁੱਪ ਬਹੁਤ ਜ਼ਿਆਦਾ ਆ। ਆਹ ਡੱਬਾ ਆਪਣਾ ਵੀ ਫੋਰ ਤੇ ਥ੍ਰੀ ਏ ਸੀ ਵਾਲੀ ਆਪਣੀ ਟਿਕਟ ਹੈ। ਚੱਲਦੇ ਆ ਅੰਦਰ, ਬੈਗ ਮੈਂ ਅੰਦਰ ਰੱਖਿਆ ਆ, ਬੈਠਦੇ ਆ ਜਾ ਕੇ। ਵੀਹ ਪੱਚੀ ਮਿੰਟ ਰਹਿੰਦੇ ਨੇ ਟ੍ਰੇਨ ਚੱਲਣ ਦੇ ਵਿੱਚ। ਤੇ ਇੱਕ ਆਹ ਟ੍ਰੇਨ ਖੜੀ ਹੈ, ਇਹ ਲੋਕਲ ਟ੍ਰੇਨ ਹੈ, ਹਰਿਦੁਆਰ ਇੱਥੇ ਰਿਸ਼ੀਕੇਸ਼ ਤੋਂ ਜਾਂਦੀ ਹੈ ਹਰਿਦੁਆਰ ਤੱਕ। ਬਾਕੀ ਦੋ ਤਿੰਨ ਜਗ੍ਹਾ ਹੋਰ ਛੋਟੇ ਛੋਟੇ ਸ਼ਹਿਰਾਂ ਦੇ ਵਿੱਚ। ਮੇਰੇ ਖਿਆਲ 'ਚ ਪੈਸੇਂਜਰ ਟ੍ਰੇਨ ਹੋਊ। ਲਓ ਜੀ, ਟ੍ਰੇਨ ਦੇ ਵਿੱਚ ਆਪਾਂ ਆ ਗਏ। ਆਹ ਸਾਹਮਣੇ ਵਾਲੀ ਸੀਟ ਹੈ ਆਪਣੀ, ਇੱਕ ਬੱਤੀ ਨੰਬਰ ਸੀਟ ਹੈ ਤੇ ਇੱਕ ਤੀਹ ਨੰਬਰ ਸੀਟ ਹੈ। ਇਹ ਦੋ ਸੀਟਾਂ ਨੇ ਆਪਣੀਆਂ, ਇੱਕ ਆਹ ਸਾਈਡ ਵਾਲੀ ਮਿਲੀ ਆ। ਤੇ ਆਹ ਉੱਥੇ ਪਰਦੇ ਲੱਗੇ ਹੋਏ ਨੇ, ਇੱਥੋਂ ਬਾਹਰ ਦਾ ਵਿਊ ਦਿਖਦਾ। ਅੰਦਰ ਕੁਝ ਠੀਕ ਹੈ, ਬਾਹਰ ਤਾਂ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ। ਹਲੇ ਏਸੀ ਨਹੀਂ ਚੱਲਿਆ ਫਿਲਹਾਲ, ਆਹ ਉੱਪਰ ਵਾਲਾ ਪੱਖਾ ਹੀ ਚੱਲ ਰਿਹਾ। ਜਦੋਂ ਏਸੀ ਚੱਲੂ ਫਿਰ ਹੋਰ ਵੀ ਸੌਖਾ ਹੋ ਜੂ।
ਤੇ ਇੱਥੋਂ ਹੀ ਇਹ ਤੁਰਦੀ ਹੈ ਰਿਸ਼ੀਕੇਸ਼ ਤੋਂ। ਇਹ ਜਿਹੜੀ ਟ੍ਰੇਨ ਹੈ ਗੰਗਾ ਨਗਰ ਤੋਂ ਚੱਲ ਕੇ ਰਿਸ਼ੀਕੇਸ਼ ਖੜ ਜਾਂਦੀ ਹੈ, ਰਿਸ਼ੀਕੇਸ਼ ਤੋਂ ਅੱਗੇ ਫਿਰ ਕੋਈ ਟ੍ਰੇਨ ਨਹੀਂ ਜਾਂਦੀ ਹੈਗੀ। ਤੇ ਇੱਥੋਂ ਹੁਣ ਚੱਲ ਕੇ ਇਹ ਗੰਗਾ ਨਗਰ ਖੜੂ। ਬਾਕੀ ਆਪਾਂ ਨੂੰ ਇੱਕ ਉੱਪਰ ਆਹ ਸੌਣ ਦੇ ਲਈ ਉੱਪਰਲੀ ਸੀਟ ਮਿਲੀ ਹੈ ਤੇ ਬੈਠਣ ਦੇ ਲਈ ਆ ਨੀਚੇ ਵਾਲੀ ਮਿਲੀ ਹੈ। ਇਸੇ ਤਰ੍ਹਾਂ ਇੱਧਰ ਅਮਰਤ ਨੂੰ ਵੀ ਆਹ ਸੀਟ ਮਿਲੀ ਹੈ, ਪੈਣ ਦੇ ਲਈ ਉੱਪਰ ਮਿਲੀ ਹੈ। ਤੇ ਵੀਹ ਕੁ ਮਿੰਟ ਰਹਿੰਦੇ ਨੇ, ਵੀਹ ਮਿੰਟ ਵੇਟ ਕਰਦੇ ਹਾਂ, ਵੀਹ ਮਿੰਟਾਂ ਤੱਕ ਟ੍ਰੇਨ ਚੱਲੂ, ਨਾਲੇ ਫਿਰ ਏਸੀ ਵੀ ਜਿਹੜੇ ਔਨ ਹੋ ਜਾਣਗੇ। ਹਲੇ ਫਿਲਹਾਲ ਇਕੱਲੇ ਪੱਖੇ ਚੱਲ ਰਹੇ ਨੇ, ਏਸੀ ਜਦੋਂ ਟ੍ਰੇਨ ਚੱਲੂ ਉਦੋਂ ਔਨ ਹੋਊ। ਲਓ ਜੀ, ਟ੍ਰੇਨ ਆਪਣੀ ਚੱਲ ਪਈ ਬਿਲਕੁਲ ਸਹੀ ਟਾਈਮ ਤੇ, ਬਾਰਾਂ ਵੱਜ ਕੇ ਪੰਤਾਲੀ ਮਿੰਟਾਂ ਤੇ, ਤੇ ਰਿਸ਼ੀਕੇਸ਼ ਕ੍ਰਾਸ ਕਰ ਰਹੀ ਹੈ ਟ੍ਰੇਨ। ਇਹ ਸਾਰਾ ਰਿਸ਼ੀਕੇਸ਼ ਸ਼ਹਿਰ ਦਾ ਬਾਹਰਲਾ ਪਾਸਾ। ਬਾਹਰ ਬਹੁਤ ਧੁੱਪਾ, ਪਰ ਆਹ ਸ਼ੀਸ਼ੇ 'ਚ ਨਹੀਂ ਲੱਗਦੀ, ਇਹਦੇ ਤੇ ਆ ਫਿਲਮ ਜਿਹੀ ਲੱਗੀ ਹੋਈ ਹੈ ਬਲੈਕ। ਤੇ ਪਰਦੇ ਆਪਾਂ ਕਰਤੇ, ਏਸੀ ਔਨ ਹੋ ਗਿਆ ਤੇ ਠੰਡੀ ਠੰਡੀ ਹਵਾ ਜਿਹੜੀ ਆ ਰਹੀ ਹੈ। ਬਾਕੀ ਬੈਗ ਉਧਰ ਇੱਕ ਨੀਚੇ ਰੱਖਤਾ ਤੇ ਇੱਕ ਉੱਪਰ ਰੱਖਤਾ। ਅਮਰਤ ਵੀ ਆ ਗਿਆ। ਚਾਰਜ ਲਾਉਣਾ ਬਾਈ, ਤੇ ਆਹ ਚਾਰਜ ਲਾਉਣ ਵਾਸਤੇ ਹੁੰਦਾ ਟ੍ਰੇਨ ਦੇ ਵਿੱਚ, ਹੈ ਨਹੀਂ ਉਧਰ, ਉਧਰ ਹੋਣਾ ਨਹੀਂ। ਚੱਲ ਇੱਥੇ ਲਾ ਲਾਂਗੇ, ਇੱਕ ਸੀਟ ਉਰੇ ਵੀ ਤਾਂ ਹੈਗੀ ਆਪਣੀ। ਹਾਂ, ਉਰੇ ਆਹ ਚਾਰਜ ਲਾਤਾ ਫੋਨ ਅਮਰਤ ਨੇ। ਤੇ ਇੱਕ ਆਹ ਟੇਬਲ ਹੁੰਦਾ, ਇੱਥੇ ਕੁਝ ਵੀ ਰੱਖ ਕੇ ਆਪਾਂ ਖਾ ਪੀ ਸਕਦੇ ਹਾਂ ਹਨਾ। ਤੇ ਹੁਣ ਹਰਿਦੁਆਰ ਆਊ ਹਨਾ ਵੱਡਾ ਸਟੇਸ਼ਨ, ਤੇ ਹੁਣ ਹਰਿਦੁਆਰ ਆਊ, ਵੱਡਾ ਸਟੇਸ਼ਨ ਆਊਗਾ ਜਿਹੜਾ, ਹਰਿਦੁਆਰ ਰੁਕੂ, ਉੱਥੇ ਕੁਝ ਖਾਣ ਪੀਣ ਨੂੰ ਲਵਾਂਗੇ ਜਾ ਕੇ। ਇੱਧਰ ਪੁਲ ਆ ਗਿਆ ਨਾਲ ਨਾਲ। ਲਓ ਜੀ, ਆਪਣੀ ਟ੍ਰੇਨ ਪਹੁੰਚ ਗਈ ਮੋਤੀਚੂਰ ਦੇ ਸਟੇਸ਼ਨ ਤੇ। ਇਹ ਸ਼ਹਿਰ ਹੈ ਮੋਤੀਚੂਰ, ਸਾਹਮਣੇ ਬੋਰਡ ਵੀ ਲੱਗਿਆ ਹੋਇਆ, ਮੋਤੀਚੂਰ ਦਾ ਸਟੇਸ਼ਨ ਹੈ। ਛੋਟੇ ਹੀ ਸਟੇਸ਼ਨ ਹੈ ਇੱਥੇ, ਥੋੜ੍ਹੇ ਪੈਸੇਂਜਰ ਹੁੰਦੇ ਨੇ। ਮੋਤੀਚੂਰ। ਆਪਾਂ ਟ੍ਰੇਨ ਵਾਲੀ ਐਪ ਤੋਂ ਕੁਝ ਖਾਣ ਲਈ ਆਰਡਰ ਕੀਤਾ। ਸਵੇਰੇ ਅਸੀਂ ਕੁਝ ਵੀ ਖਾ ਕੇ ਨਹੀਂ ਆਏ ਸੀਗੇ, ਇਕੱਲਾ ਮਸੰਮੀ ਦਾ ਜੂਸ ਪੀ ਕੇ ਆਏ ਸੀਗੇ। ਤੇ ਇੱਥੋਂ ਹੁਣ ਹਰਿਦੁਆਰ ਜਾ ਕੇ ਜਿਹੜਾ ਆਪਣਾ ਆਰਡਰ ਆਊਗਾ, ਸਿਰਫ ਡੋਮੀਨੋਜ਼ ਵਾਲੀ ਆਪਸ਼ਨ ਹੈਗੀ ਸੀਗੀ ਇਕੱਲੀ, ਹੋਰ ਕੋਈ ਵੀ ਨਹੀਂ ਸੀ। ਡੋਮੀਨੋਜ਼ ਤੋਂ ਇੱਕ ਸੈਂਡਵਿਚ ਜਿਹਾ ਆਰਡਰ ਕੀਤਾ, ਦੇਖਾਂਗੇ, ਉਹ ਫਸਟ ਟਾਈਮ ਖਾ ਰਹੇ ਹਾਂ ਆਪਾਂ। ਤੇ ਹਲਕਾ ਜਿਹਾ ਹੁੰਦਾ ਸੈਂਡਵਿਚ ਜਿਹਾ ਉਹ, ਤੇ ਉਹ ਆਰਡਰ ਕੀਤੇ ਨੇ। ਬਾਕੀ ਕੁਝ ਕੋਲਡ ਡਰਿੰਕ ਵਗੈਰਾ ਲਵਾਂਗੇ, ਥੋੜ੍ਹਾ ਹੀ ਖਾਵਾਂਗੇ। ਤੇ ਇੱਥੇ ਆ ਟ੍ਰੇਨ ਆਪਣੀ ਖੜੀ ਹੈ, ਤੁਹਾਨੂੰ ਦੱਸਿਆ ਹੀ ਆਪਾਂ, ਮੋਤੀਚੂਰ। ਤੇ ਸਵਾ ਦੋ ਵਜੇ ਆਪਣੀ ਟ੍ਰੇਨ ਜਿਹੜੀ ਹਰਿਦੁਆਰ ਪਹੁੰਚੂਗੀ। ਹੁਣ ਪੌਣੇ ਇੱਕ ਦੋ ਵਜੇ ਦਾ ਜਿਹੜਾ ਸਮਾਂ ਹੋਇਆ, ਤੇ ਉਰੇ ਆਪਣੇ ਸੀਟ ਦੇ ਉੱਪਰ ਹੀ ਆਰਡਰ ਫੜਾ ਕੇ ਜਾਣਗੇ। ਟ੍ਰੇਨ ਵਾਲੀ ਐਪ ਆ ਜਿਹੜੀ I R C T C, ਉਹਦੇ ਉੱਤੋਂ ਹੀ ਉਹ ਆਰਡਰ ਹੋ ਜਾਂਦਾ। ਤੇ ਜਦੋਂ ਵੀ ਆਰਡਰ ਆਊਗਾ ਤੁਹਾਨੂੰ ਦਿਖਾਵਾਂਗੇ ਆਪਾਂ। ਬਾਕੀ ਆਪਣਾ ਸਫ਼ਰ ਹੀ ਚੱਲਦਾ ਰਹੂ। ਸ਼ਾਮ ਨੂੰ ਹਨੇਰਾ ਹੋ ਜੂ ਆਪਾਂ ਨੂੰ, ਤਕਰੀਬਨ ਅੱਠ ਵਜੇ ਆਪਾਂ ਨਾਭੇ ਪਹੁੰਚਾਂਗੇ। ਆ ਟ੍ਰੇਨ ਦੇ ਵਿੱਚ ਜਿਹੜਾ ਇਹ ਚਾਰਜਰ ਆ ਹਨਾ, ਇਹ 'ਤੇ ਮੈਂ ਫੋਨ ਚਾਰਜ ਲਾਇਆ, ਜਾਂ ਫੋਨ ਜਦੋਂ ਚਾਰਜ ਲਾਉਂਦੇ ਆ ਨਾਲ ਦੀ ਨਾਲ ਹੈਂਗ ਹੋ ਜਾਂਦਾ, ਫੋਨ ਦਾ ਲੌਕ ਖੁੱਲ੍ਹਣੋਂ ਹਟ ਜਾਂਦਾ। ਅਮਰਤ ਵਾਲਾ ਵੀ ਲਾਇਆ ਸੀਗਾ, ਉਹ ਵੀ ਹੋ ਗਿਆ, ਆਈਫੋਨ ਵੀ ਐਂਡਰੋਇਡ ਵੀ। ਚਾਰਜ ਤਾਂ ਕਰ ਰਹੇ ਆ, ਹੁਣ ਮੈਂ ਲਾ ਕੇ ਦੇਖਿਆ ਸੀ ਦੋ ਪਰਸੈਂਟ ਕਰਤਾ, ਪਰ ਇਹਦਾ ਐਂ ਨਾ ਪਤਾ ਫੋਨ ਨਾ ਖਰਾਬ ਕਰਦੇ ਆ ਨਾ ਬਾਈ ਅਮਰਤ।
ਚੱਲ ਲਾ ਕੇ ਦੇਖਦੇ ਆ। ਫੋਨ ਡਾਊਨ ਨੇ ਯਾਰ ਇੱਕ ਸਾਡੇ, ਜਦੋਂ ਲਾਉਂਦੇ ਆ ਨਾਲ ਦੀ ਨਾਲੇ ਹੋ ਜਾਂਦਾ ਫੋਨ ਖੁੱਲਣਾ ਹੀ ਬੰਦ, ਲੌਕ ਖੁੱਲਣਾ ਬੰਦ ਹੋ ਜਾਂਦਾ। ਆ ਸੁਰੰਗ ਆ ਗਈ, ਬਾਹਰਲੇ ਪਾਸੇ ਸੁਰੰਗ ਆ ਗਈ, ਸਾਰਾ ਹਨੇਰਾ ਹੋ ਗਿਆ। ਦੋ ਤਿੰਨ ਸੁਰੰਗਾਂ ਪੈਂਦੀਆਂ ਨੇ ਇੱਥੇ ਰਿਸ਼ੀਕੇਸ਼ ਤੋਂ ਜਦੋਂ ਹਰਿਦੁਆਰ ਨੂੰ ਜਾਂਦੇ ਆ। ਬਿਲਕੁਲ ਹਨੇਰਾ, ਸਾਰਾ ਹਨੇਰਾ ਹੋ ਗਿਆ ਟ੍ਰੇਨ ਦੇ ਵਿੱਚ। ਬਾਕੀ ਅਮਰਤ ਇੱਧਰ ਪਿਆ ਤੇ ਹਲੇ ਟ੍ਰੇਨ ਖਾਲੀ ਹੈ, ਜੇ ਭਰੂ ਹਰਿਦੁਆਰ ਤੋਂ ਭਰੂਗੀ ਜਾ ਕੇ, ਕਿਉਂ ਹਰਿਦੁਆਰ ਜ਼ਿਆਦਾ ਪੈਸੇਂਜਰ ਖੜੇ ਹੁੰਦੇ ਨੇ। ਸਾਰੀਆਂ ਸੀਟਾਂ ਖਾਲੀ ਪਈਆਂ ਨੇ ਆਲੇ ਦੁਆਲੇ। ਲਓ ਜੀ, ਆਪਣੀ ਟ੍ਰੇਨ ਪਹੁੰਚ ਗਈ ਹਰਿਦੁਆਰ। ਡੇਢ ਵਜੇ ਪਹੁੰਚ ਗਈ ਟ੍ਰੇਨ ਹਰਿਦੁਆਰ। ਵੈਸੇ ਇੱਥੇ ਸਵਾ ਦੋ ਦਾ ਟਾਈਮ ਦਿਖਾ ਰਹੇ ਸੀ। ਇੱਥੋਂ ਬਹੁਤ ਸਾਰੇ ਪੈਸੇਂਜਰ ਚੜ੍ਹਦੇ ਹੁੰਦੇ ਨੇ ਟ੍ਰੇਨ ਦੇ ਵਿੱਚ। ਬਹੁਤ ਵੱਡਾ ਜੰਕਸ਼ਨ ਹੈ ਇਹ ਹਰਿਦੁਆਰ ਦਾ। ਹਾਲੇ ਤੱਕ ਬਾਈ ਆਰਡਰ ਵਾਲੇ ਦਾ ਵੀ ਨਹੀਂ ਫੋਨ ਆਇਆ ਆਪਾਂ ਨੂੰ। ਲਿਆਏਗਾ? ਲਿਆ ਮਾੜਾ ਜਿਹਾ ਆਇਆ। ਆਹ ਬਲਾ ਚੱਪਲਾਂ ਪਾ ਜਾ। ਅਮਰਤ ਲੈਣ ਚੱਲਿਆ ਕੋਲਡ ਡਰਿੰਕ, ਕੋਕੇ ਲਿਆਈ, ਠੀਕ ਆ। ਉਹ ਗਲਾਸ ਲਿਆਏਗਾ? ਲੈ ਆਈ। ਅਮਰਤ ਲੈਣ ਗਿਆ ਕੋਲਡ ਡਰਿੰਕ, ਆਰਡਰ ਵਾਲਾ ਹਾਲੇ ਤੱਕ ਆਇਆ ਨਹੀਂ, ਬਾਕੀ ਦੇਖਦੇ ਹਾਂ।
ਹਾਂ ਹਾਂ, ਇੱਕ ਮਿੰਟ।
ਇੱਥੇ ਬਹੁਤ ਪੈਸੇਂਜਰ ਚੜ੍ਹਦੇ ਹੁੰਦੇ ਨੇ ਟ੍ਰੇਨ ਦੇ ਵਿੱਚ ਹਰਿਦੁਆਰ ਤੋਂ। ਅਮਰਤ ਲੈ ਆਇਆ ਕੋਕ, ਤੇ ਜਿਹੜਾ ਆਪਾਂ ਆਰਡਰ ਕੀਤਾ ਸੀਗਾ ਡੋਮੀਨੋਜ਼ ਤੋਂ ਉਹ ਹਲੇ ਆਇਆ ਨਹੀਂ। ਉਹਦਾ ਸਵਾ ਦੋ ਦਾ ਟਾਈਮ ਸੀਗਾ ਉਹਦਾ, ਤੇ ਟ੍ਰੇਨ ਸ਼ਾਇਦ ਆਪਣੀ ਪਹਿਲਾਂ ਪਹੁੰਚ ਗਈ ਬਾਈ ਅਮਰਤ ਹਨਾ ਹਰਿਦੁਆਰ। ਬਾਈ ਦਾ ਉਹਦਾ ਫੋਨ ਆਇਆ, ਕਹਿੰਦਾ ਮੈਂ ਡੱਬੇ ਦੀ ਉਹਦੀ ਟਾਕੀ ਤੇ ਫੜਾ ਜੂੰਗਾ, ਕਹਿੰਦਾ ਆਨਲਾਈਨ ਕਰ ਦਿਓ ਚਾਹੇ, ਕਹਿੰਦਾ ਗੂਗਲ ਪੇ ਚਾਹੇ, ਕਹਿੰਦਾ ਕੈਸ਼ ਦੇ ਦਿਓ। ਤੇ ਹਰਿਦੁਆਰ ਤੋਂ ਟ੍ਰੇਨ ਕਾਫੀ ਭਰ ਗਈ, ਸਾਰੀਆਂ ਸੀਟਾਂ ਬੁੱਕ ਹੋ ਰਹੀਆਂ ਨੇ ਹੁਣ। ਹਰਿਦੁਆਰ ਤੋਂ ਫੁੱਲ ਹੋ ਗਈ ਤੇ ਬਾਹਰ ਬਹੁਤ ਤੇਜ਼ ਧੁੱਪ ਆ, ਡੱਬੇ 'ਚ ਨਹੀਂ ਬਹਿ ਕੇ ਪਤਾ ਲੱਗਦਾ ਨਾ ਧੁੱਪ ਦਾ ਪਰਦੇ ਕਰਕੇ। ਲਓ ਜੀ, ਡੋਮੀਨੋਜ਼ ਤੋਂ ਆਪਣਾ ਆਪਾਂ ਨੂੰ ਆਰਡਰ ਮਿਲ ਗਿਆ, ਉਹ ਬਾਈ ਦੇ ਕੇ ਗਿਆ। ਆਹ ਉਹ ਜਿਹੜਾ ਬੈਗ ਵਾਲਾ ਜਾਂਦਾ ਹੈਲਮਟ ਪਾਈ, ਤੇ ਇਹ ਦੇਖਦੇ ਆ ਹੁਣ ਖਾਂਦੇ ਆ। ਬਾਕੀ ਆਹ ਸਾਰਾ ਆ ਗਿਆ ਹਰਿਦੁਆਰ ਦਾ ਜੰਕਸ਼ਨ, ਬਹੁਤ ਵੱਡਾ ਜੰਕਸ਼ਨ ਹੈ। ਇੱਥੇ ਕਾਫੀ ਟਾਈਮ ਖੜੀ ਹੈ ਟ੍ਰੇਨ ਆਪਣੀ, ਪੰਦਰਾਂ ਵੀਹ ਮਿੰਟ। ਆਹ ਮੰਗਾਇਆ ਆਪਾਂ ਡੋਮੀਨੋਜ਼ ਤੋਂ ਗਾਰਲਿਕ ਬ੍ਰੈਡ, ਇਹ ਸੈਂਡਵਿਚ ਵਾਂਗ ਹੁੰਦਾ ਫਿਲ ਕਰਿਆ ਹੋਇਆ। ਬਾਕੀ ਹੋਰ ਕੋਈ ਆਪਸ਼ਨ ਹੈ ਨਹੀਂ ਸੀ, ਹੋਰ ਰੈਸਟੋਰੈਂਟ ਨਹੀਂ ਸੀ ਬਾਈ ਅਮਰਤ। ਆਨਲਾਈਨ ਆਰਡਰ 'ਚ ਆਪਸ਼ਨ ਇੱਕੇ ਡੋਮੀਨੋਜ਼ ਸੀ, ਫਿਰ ਇੱਥੋਂ ਹੀ ਮੰਗਾਉਣਾ ਪਿਆ। ਇਹ ਖਾਂਦੇ ਆ, ਕਰਦੇ ਆ ਇੰਜੋਏ। ਹਰਿਦੁਆਰ ਤੋਂ ਆਪਣੀ ਟ੍ਰੇਨ ਚੱਲ ਪਈ ਤੇ ਕਾਫੀ ਲੰਬਾ ਟਾਈਮ ਖੜੀ ਹਰਿਦੁਆਰ ਦੇ ਸਟੇਸ਼ਨ ਤੇ, ਪੰਦਰਾਂ ਵੀਹ ਮਿੰਟ ਖੜੀ ਰਹੀ ਟ੍ਰੇਨ। ਬਾਕੀ ਬਾਹਰ ਬਹੁਤ ਧੁੱਪ ਆ, ਟੈਂਪਰੇਚਰ ਹੋਊਗਾ ਚਾਲੀ ਬਿਆਲੀ ਡਿਗਰੀ। ਇਹ ਤੋਂ ਅੱਗੇ ਫਿਰ ਅਗਲਾ ਵੱਡਾ ਸਟੇਸ਼ਨ ਆਊ ਰੁੜਕੀ, ਸਹਾਰਨਪੁਰ, ਐਵੇਂ ਦੇ ਸਾਰੇ ਵੱਡੇ ਜੰਕਸ਼ਨ ਆਉਣਗੇ। ਹਰਿਦੁਆਰ ਤੋਂ ਅੱਗੇ ਆ ਕੇ ਖੇਤੀਬਾੜੀ ਵਾਲਾ ਏਰੀਆ ਸਾਰਾ ਸ਼ੁਰੂ ਹੋ ਜਾਂਦਾ। ਇੱਥੇ ਸਾਰੇ ਆਲੇ ਦੁਆਲੇ ਖੇਤ ਨੇ। ਹਰਿਦੁਆਰ ਨਿਕਲਣ ਸਾਰੇ ਖੇਤ ਸ਼ੁਰੂ ਹੋ ਗਏ। ਇਹ ਏਰੀਏ ਦੇ ਵਿੱਚ ਗੰਨੇ ਦੀ ਖੇਤੀ ਬਹੁਤ ਹੁੰਦੀ ਹੈ, ਬਹੁਤ ਵੱਡੀ ਮਾਤਰਾ ਦੇ ਵਿੱਚ ਇੱਥੇ ਗੰਨੇ ਦੀ ਖੇਤੀ ਹੁੰਦੀ ਆ। ਆਹ ਸਾਰੇ ਖੇਤ ਹੀ ਖੇਤ ਨੇ ਆਲੇ ਦੁਆਲੇ।
ਆਪ ਅਠਾਈ ਔਰ ਉਨੱਤੀ ਲੈ ਲਓ।
ਰੁੜਕੀ ਜੰਕਸ਼ਨ ਤੇ ਆਪਣੀ ਟ੍ਰੇਨ ਪਹੁੰਚ ਗਈ। ਇਹ ਵੀ ਕਾਫੀ ਵੱਡਾ ਸਟੇਸ਼ਨ ਹੈ, ਬਹੁਤ ਸਾਰੇ ਪੈਸੇਂਜਰ ਇੱਥੋਂ ਵੀ ਚੜ੍ਹਦੇ ਹੁੰਦੇ ਨੇ। ਰੁੜਕੀ ਦੁਪਹਿਰੇ ਸਾਢੇ ਕੁ ਤਿੰਨ ਵਜੇ ਦਾ ਸਮਾਂ ਹੋ ਗਿਆ ਤੇ ਟ੍ਰੇਨ ਦੇ ਪਰਦੇ ਕੀਤੇ ਹੋਏ ਨੇ, ਨਹੀਂ ਅੰਦਰ ਧੁੱਪ ਆਉਂਦੀ ਹੈ, ਸਾਰੀ ਟ੍ਰੇਨ ਦੇ ਵਿੱਚ ਹਨੇਰਾ ਹੈ। ਇਹ ਆ ਗਿਆ ਸਹਾਰਨਪੁਰ ਦਾ ਜੰਕਸ਼ਨ। ਇੱਥੋਂ ਆਪਣੀ ਟ੍ਰੇਨ ਯੂਪੀ ਦੇ ਵਿੱਚ ਐਂਟਰ ਹੋ ਗਈ। ਪਹਿਲਾਂ ਜਿਹੜਾ ਵੱਡਾ ਜੰਕਸ਼ਨ ਆਇਆ ਸੀ ਰੁੜਕੀ ਦਾ, ਉਹ ਉੱਤਰਾਖੰਡ 'ਚ ਸੀ। ਇਹ ਹੈਗਾ ਸਹਾਰਨਪੁਰ, ਯੂਪੀ ਦਾ ਸ਼ਹਿਰ। ਟਾਈਮ ਚਾਰ ਕੁ ਵਜੇ ਦਾ ਹੋ ਗਿਆ। ਇਹ ਵੀ ਵੱਡਾ ਜੰਕਸ਼ਨ ਹੈ, ਕਾਫੀ ਟ੍ਰੇਨਾਂ ਜਾਂਦੀਆਂ ਨੇ ਇੱਥੋਂ। ਇਹ ਹੈ ਸਹਾਰਨਪੁਰ ਦਾ ਜੰਕਸ਼ਨ, ਬਹੁਤ ਵੱਡਾ ਜੰਕਸ਼ਨ ਹੈ ਇਹ। ਇੱਥੇ ਬਹੁਤ ਸਾਰੇ ਪੈਸੇਂਜਰ ਉਤਰਦੇ ਹੁੰਦੇ ਨੇ ਤੇ ਬਹੁਤ ਸਾਰੇ ਪੈਸੇਂਜਰ ਇੱਥੋਂ ਟ੍ਰੇਨ ਦੇ ਵਿੱਚ ਚੜ੍ਹਦੇ ਹੁੰਦੇ ਨੇ। ਆਪਾਂ ਉੱਤਰਾਖੰਡ ਦੇ ਵਿੱਚੋਂ ਚੱਲੇ ਸੀਗੇ ਤੇ ਹੁਣ ਆਪਾਂ ਯੂਪੀ ਦੇ ਵਿੱਚ ਐਂਟਰ ਹੋ ਗਏ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਇਹ ਯੂਪੀ ਦਾ ਸ਼ਹਿਰ ਹੈ ਸਹਾਰਨਪੁਰ। ਤੇ ਫਿਰ ਇਸ ਤੋਂ ਬਾਅਦ ਚੋਂ ਆਪਾਂ ਐਂਟਰ ਹੋਵਾਂਗੇ ਹਰਿਆਣੇ ਦੇ ਵਿੱਚ, ਫਿਰ ਪੰਜਾਬ। ਚਾਰ ਸਟੇਟਾਂ ਦਾ ਆਪਣਾ ਅੱਜ ਇਹ ਸਫ਼ਰ ਰਹਿਣ ਵਾਲਾ ਹੈ। ਤੇ ਟ੍ਰੇਨ ਦੇ ਵਿੱਚੋਂ ਬਾਹਰ ਨਿਕਲਦੇ ਆ ਨਾ ਜਦੋਂ, ਇੱਕੋ ਦਮ ਗਰਮੀ ਲੱਗਦੀ ਹੈ। ਵਿੱਚੋਂ ਬਹੁਤ ਠੰਡੀ ਪਈ ਹੈ, ਬਾਹਰ ਬਹੁਤ ਗਰਮੀ ਹੈ, ਚਾਲੀ ਬਿਆਲੀ ਡਿਗਰੀ ਟੈਂਪਰੇਚਰ ਆ। ਆਪਣੀ ਟ੍ਰੇਨ ਖੜ੍ਹੀ ਆ ਹੁਣ ਮੁਰਾਦਾਬਾਦ। ਆਪਾਂ ਆ ਗਏ ਹਰਿਆਣੇ ਦੇ ਵਿੱਚ, ਹਰਿਆਣਾ ਐਂਟਰ ਕਰ ਗਏ ਤੇ ਇੱਥੇ ਦਸ ਪੰਦਰਾਂ ਮਿੰਟ ਹੋ ਗਏ ਟ੍ਰੇਨ ਖੜ੍ਹੀ ਨੂੰ। ਲੱਗਦਾ ਵੀ ਮੂਹਰੋਂ ਅੱਗੋਂ ਟ੍ਰੇਨ ਆਉਣੀ ਹੋਊ, ਉਹਦੇ ਵਾਸਤੇ ਰਸਤਾ ਜਿਹੜਾ ਖਾਲੀ ਕੀਤਾ ਜਾ ਰਿਹਾ ਹੈ। ਹਰਿਆਣੇ ਦੇ ਵਿੱਚ ਐਂਟਰ ਹੋ ਗਏ, ਉੱਤਰਾਖੰਡ ਚੋਂ ਚੱਲੇ ਸੀ ਤੇ ਪਹੁੰਚ ਗਏ ਹਰਿਆਣੇ ਦੇ ਵਿੱਚ। ਧੁੱਪ ਥੋੜ੍ਹੀ ਜਿਹੀ ਘੱਟ ਗਈ ਹੁਣ ਬਾਹਰ, ਸ਼ਾਮ ਹੋ ਗਿਆ ਪੰਜ ਵਜੇ ਦਾ ਟਾਈਮ।
ਆਪਣੀ ਟ੍ਰੇਨ ਪਹੁੰਚ ਗਈ ਮੁਰਾਦਾਬਾਦ, ਆਪਾਂ ਹਰਿਆਣੇ ਦੇ ਵਿੱਚ ਐਂਟਰ ਹੋ ਗਏ। ਉੱਤਰਾਖੰਡ ਦੇ ਵਿੱਚੋਂ ਆਪਾਂ ਚੱਲੇ ਸੀਗੇ, ਉੱਤਰਾਖੰਡ ਚੋਂ ਚੱਲੇ, ਫਿਰ ਪਹੁੰਚੇ ਆਪਾਂ ਯੂਪੀ ਦੇ ਵਿੱਚ ਤੇ ਹੁਣ ਆਪਾਂ ਹਰਿਆਣੇ ਦੇ ਵਿੱਚ ਐਂਟਰ ਹੋ ਗਏ। ਇਸ ਤੋਂ ਬਾਅਦ ਚੋਂ ਆਪਾਂ ਅੰਬਾਲੇ ਤੋਂ ਅੱਗੇ ਐਂਟਰ ਹੋਵਾਂਗੇ ਪੰਜਾਬ ਦੇ ਵਿੱਚ। ਚਾਰ ਸਟੇਟਾਂ ਦਾ ਇਹ ਸਫ਼ਰ ਹੁੰਦਾ ਹੈ ਰਿਸ਼ੀਕੇਸ਼ ਤੋਂ ਲੈ ਕੇ ਆਪਣੇ ਪੰਜਾਬ ਤੱਕ। ਤੇ ਤਕਰੀਬਨ ਟਾਈਮ ਪੰਜ ਕੁ ਵਜੇ ਦਾ ਹੋ ਗਿਆ ਤੇ ਆਪਾਂ ਆਨਲਾਈਨ ਚੈੱਕ ਕੀਤਾ ਸੀਗਾ, ਟਰੈਕ ਕੀਤੀ ਸੀ ਟ੍ਰੇਨ, ਸਾਢੇ ਕੁ ਸੱਤ ਵਜੇ ਆਪਾਂ ਨੂੰ ਇਹ ਨਾਭੇ ਪਹੁੰਚਾ ਦੂ ਟ੍ਰੇਨ। ਤੇ ਮੁਰਾਦਾਬਾਦ ਤੋਂ ਚੱਲ ਪਈ ਹੁਣ ਅੱਗੇ ਨੂੰ। ਆਪਣੀ ਟ੍ਰੇਨ ਪਹੁੰਚ ਗਈ ਅੰਬਾਲੇ ਜੰਕਸ਼ਨ ਤੇ। ਇਹ ਤੋਂ ਬਾਅਦ ਚੋਂ ਫਿਰ ਆਪਾਂ ਐਂਟਰ ਹੋ ਜਾਂਗੇ ਪੰਜਾਬ ਦੇ ਵਿੱਚ। ਬਹੁਤ ਭੀੜ ਹੈ ਅੰਬਾਲੇ ਦੇ ਜੰਕਸ਼ਨ ਤੇ ਵੀ। ਟਾਈਮ ਛੇ ਵਜੇ ਦਾ ਹੋ ਗਿਆ। ਤੇ ਆਹ ਸੀਟ ਤੇ ਆਪਾਂ ਬੈਠੇ ਸੀਗੇ, ਆਹ ਚਾਦਰ ਦਿੰਦੇ ਹੁੰਦੇ ਨੇ ਇਹ ਵਿੱਚ ਵਿਛਾਉਣ ਵਾਸਤੇ, ਤੇ ਇੱਕ ਪਿੱਲੋ ਦਿੱਤਾ ਸੀ। ਅੰਬਾਲਾ ਜੰਕਸ਼ਨ ਤੇ ਖੜੂਗੀ ਥੋੜ੍ਹਾ ਜਿਹਾ ਟਾਈਮ ਟ੍ਰੇਨ, ਫਿਰ ਚੱਲੂ ਇੱਥੋਂ ਅੱਗੇ ਨੂੰ। ਅੰਬਾਲੇ ਜੰਕਸ਼ਨ ਤੇ ਆਪਣੀ ਟ੍ਰੇਨ ਖੜੀ ਹੈ ਤੇ ਅੱਜ ਆਪਾਂ ਰੈਸਟ ਕਰਦੀ ਆਏ ਆ, ਪਏ ਆਏ ਆ ਟ੍ਰੇਨ ਦੇ ਵਿੱਚ। ਬਾਕੀ ਅਮਰਤ ਉੱਪਰ ਬੈਠਾ। ਅਮਰਤ, ਉਹ ਅਮਰਤ, ਹਾਂ ਕਰੀ ਹੱਥ ਮਾੜਾ ਇੱਧਰ ਨੂੰ। ਕਰ ਲਈ ਨੀਂਦ ਪੂਰੀ? ਨੀਂਦ ਪੂਰੀ ਹੋ ਗਈ?
ਕਾਹਨੂੰ ਹੋ ਗਈ?
ਪਿੰਡ ਜਾ ਕੇ ਹੋਊ ਹੈ ਅੰਬਾਲੇ।
ਕਿੱਥੇ ਆ ਗਏ? ਬਾਲੇ।
ਹਾਂ, ਅਮਰਤ ਕਹਿੰਦਾ ਭਾਈ ਨੀਂਦ ਹੋਈ ਨਹੀਂ ਪੂਰੀ, ਨੀਂਦਾਂ ਪਿੰਡ ਜਾ ਕੇ ਹੋਣਗੀਆਂ ਪੂਰੀਆਂ। ਤੇ ਇੱਥੇ ਦਸ ਪੰਦਰਾਂ ਮਿੰਟ ਖੜੂਗੀ ਟ੍ਰੇਨ, ਫਿਰ ਜਾਊਗੀ ਅੱਗੇ ਨੂੰ। ਫਿਰ ਅੱਗੇ ਆਊਗਾ ਰਾਜਪੁਰੇ ਦਾ ਸਟੇਸ਼ਨ, ਉੱਥੇ ਵੀ ਕਾਫੀ ਟਾਈਮ ਖੜਦੀ ਹੁੰਦੀ ਆ, ਵੱਡਾ ਜੰਕਸ਼ਨ ਉਹ ਵੀ ਰਾਜਪੁਰੇ ਦਾ।
आपकी सीट है।
ਹਾਂਜੀ, ਲਓ ਜੀ, ਅੰਬਾਲੇ ਤੋਂ ਚੱਲ ਪਈ ਆਪਣੀ ਟ੍ਰੇਨ ਅੰਬਾਲਾ ਜੰਕਸ਼ਨ।
ਤਗੜੀ ਹੈ ਸਰ ਇਸ ਟ੍ਰੇਨ में।
ਤੇ ਬਾਹਰ ਬੱਦਲ ਜੇ ਹੋ ਗਏ, ਮੌਸਮ ਮੈਨੂੰ ਲੱਗਦਾ ਵੀ ਬਦਲੂਗਾ। ਬਾਈ ਬਾਹਰ ਮੌਸਮ ਕਿਹੋ ਜਿਹਾ?
ਬਾਰਿਸ਼ ਆਈ ਸੀ ਯਾਰ ਕੱਲ। ਹਾਂ ਹਾਂ।
ਬਾਰਿਸ਼ ਆਈ ਸੀ? ਅੱਛਾ ਅੱਛਾ, ਉਹ ਬਾਈ ਆਏ ਨੇ ਹੁਣੇ, ਚੜੇ ਨੇ ਅੰਬਾਲੇ ਤੋਂ, ਬਾਈ ਕਹਿੰਦੇ ਬਾਰਿਸ਼ ਆਈ ਸੀ, ਬੱਦਲ ਹੋ ਗਏ। ਗਰਮੀ ਵੀ ਬਹੁਤ ਜ਼ਿਆਦਾ ਸੀ, ਪੰਤਾਲੀ ਡਿਗਰੀ ਟੈਂਪਰੇਚਰ ਪਹੁੰਚਿਆ ਹੋਇਆ ਪੰਜਾਬ ਦਾ।
ਆਪਣੀ ਟ੍ਰੇਨ ਰੁਕੀ ਹੈ ਰਾਜਪੁਰੇ, ਰਾਜਪੁਰੇ ਦੇ ਸਟੇਸ਼ਨ ਤੇ। ਤੇ ਬਾਹਰ ਮੌਸਮ ਪੂਰਾ ਖਰਾਬ ਹੋਇਆ ਪਿਆ, ਹਨੇਰੀ ਚੱਲ ਰਹੀ ਹੈ ਉਰੇ ਬਹੁਤ ਤੇਜ਼ ਤੇ ਬੱਦਲ ਹੋਏ ਹੋਏ ਨੇ। ਇੱਥੇ ਪੰਜ ਸੱਤ ਮਿੰਟ ਖੜੂਗੀ ਟ੍ਰੇਨ, ਫਿਰ ਇਹ ਤੋਂ ਬਾਅਦ ਆਊ ਪਟਿਆਲਾ ਤੇ ਪਟਿਆਲੇ ਤੋਂ ਬਾਅਦ ਨਾਭਾ। ਆਪਾਂ ਨਾਭੇ ਉਤਰਨਾ। ਪੌਣੇ ਸੱਤ ਵਜੇ ਦਾ ਟਾਈਮ ਹੋ ਗਿਆ। ਹਨੇਰੀ ਚੱਲ ਰਹੀ ਆ, ਗਰਦਾਂ ਉੱਡ ਰਹੀਆਂ ਨੇ। ਆਪਣੀ ਟ੍ਰੇਨ ਪਹੁੰਚ ਗਈ ਪਟਿਆਲੇ, ਟਾਈਮ ਹੋ ਗਿਆ ਸਵਾ ਸੱਤ ਵਜੇ ਦਾ ਤੇ ਪਟਿਆਲੇ ਦੇ ਸਟੇਸ਼ਨ ਤੇ ਪਹੁੰਚ ਗਈ। ਤੇ ਬਾਹਰ ਉਰੇ ਮੀਂਹ ਪਿਆ ਹੋਇਆ, ਮੀਂਹ ਪੂਰਾ ਦੱਬ ਕੇ ਪਿਆ ਹੋਇਆ, ਪੂਰਾ ਧਰਤੀ ਜਿਹੜੀ ਗਿੱਲੀ ਹੋ ਗਈ। ਤੇ ਅਮਰਤ ਵੀ ਆ ਗਿਆ ਨੀਚੇ, ਅਮਰਤ ਉੱਪਰ ਬੈਠਾ ਸੀਗਾ। ਤੇ ਅੱਜ ਤਾਂ ਰੈਸਟ ਕਰਦੇ ਆਇਆ ਹਨਾ ਟ੍ਰੇਨ 'ਚ। ਆਪਾਂ ਅੱਜ ਫਾਇਦਾ ਲਿਆ ਅਸਲੀ ਟ੍ਰੇਨ ਦਾ ਹਨਾ। ਤੇ ਜਿੰਨਾ ਅਸੀਂ ਅੱਜ ਪਏ ਪੈ ਕੇ ਆਏ ਨਾ ਟ੍ਰੇਨ 'ਚ, ਇੰਨਾ ਕਦੇ ਨਹੀਂ ਪਏ ਹੈਗੇ। ਤੇ ਬਸ ਲੰਬੇ ਪੈ ਕੇ ਆਏ ਆ, ਪੜਦੇ ਰਹੀ ਦੇਖ ਲੈਂਦਾ ਸੀ ਬਾਈ ਅਮਰਤ ਮੈਂ ਆਹ ਪੜਦਾ ਪਰਾ ਕਰਕੇ ਨਾ ਵੀ ਕਿੱਥੇ ਖਾ ਗਏ, ਕਿਉਂ ਗਰਮੀ ਬਾਹਰ ਬਹੁਤ ਸੀਗੀ, ਬਹੁਤ ਜ਼ਿਆਦਾ ਗਰਮੀ ਸੀ। ਪਟਿਆਲੇ ਰੁਕ ਗਈ ਟ੍ਰੇਨ ਤੇ ਮੈਨੂੰ ਲੱਗਦਾ ਲਾ ਦੂ ਸਾਢੇ ਸੱਤ ਨਾਭੇ। ਹਾਂ, ਪੰਦਰਾਂ ਮਿੰਟ ਲੱਗਣਗੇ ਇੱਥੋਂ ਨਾਭੇ ਨੂੰ, ਪੰਦਰਾਂ ਮਿੰਟ ਲੱਗਣਗੇ। ਬਾਕੀ ਮਿਲਦੇ ਆ ਨਾਭੇ ਜਾ ਕੇ। ਲਓ ਜੀ, ਆਪਣੀ ਟ੍ਰੇਨ ਪਹੁੰਚ ਗਈ ਨਾਭੇ ਦੇ ਸਟੇਸ਼ਨ ਤੇ। ਕਿੰਨਾ ਹੋ ਗਿਆ ਟਾਈਮ ਬਾਈ ਅਮਰਤ?
ਸੱਤ ਪੈਂਤੀ।
ਸੱਤ ਵੱਜ ਕੇ ਪੈਂਤੀ ਮਿੰਟ। ਸਹੀ ਰਿਹਾ ਇਸ ਵਾਰ, ਟ੍ਰੇਨ ਪੂਰੇ ਸਹੀ ਟਾਈਮ ਪਹੁੰਚੀ ਹੈ। ਪਹਿਲੀ ਵਾਰ ਹੋਇਆ ਆਪਣੇ ਨਾਲ ਨਾ ਵੀ ਟ੍ਰੇਨ ਨੇ ਸਹੀ ਟਾਈਮ ਲਾਤਾ ਹੋਵੇ। ਚਲੋ ਜੀ ਚਲੋ। ਲਓ ਬਈ, ਪਹੁੰਚ ਗਏ ਨਾਭੇ ਦੇ ਸਟੇਸ਼ਨ ਤੇ। ਆਹ ਟ੍ਰੇਨ ਆਪਾਂ ਨੂੰ ਇੱਥੇ ਤੱਕ ਲੈ ਕੇ ਆਈ ਆ, ਰਿਸ਼ੀਕੇਸ਼ ਤੋਂ ਲੈ ਕੇ ਨਾਭੇ ਤੱਕ। ਤੇ ਚੱਲਦੇ ਆਪਾਂ ਬਾਹਰ ਸਟੇਸ਼ਨ ਤੋਂ, ਤੇ ਘਰੇ ਆਪਾਂ ਫੋਨ ਕਰਿਆ ਹੋਇਆ, ਘਰੋਂ ਆਪਾਂ ਨੂੰ ਲੈਣ ਆ ਗਏ ਹੋਣਗੇ। ਆਹ ਪੁਲ ਆਪਾਂ ਪਾਰ ਕਰਕੇ ਜਾਵਾਂਗੇ ਦੂਸਰੀ ਸਾਈਡ, ਕਿਉਂਕਿ ਇਹ ਦੋ ਨੰਬਰ ਪਲੇਟਫਾਰਮ ਆ। ਪੁਲ ਕ੍ਰਾਸ ਕਰਕੇ ਚੱਲਦੇ ਆ। ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ, ਮੌਸਮ ਵਧੀਆ ਹੋ ਗਿਆ। ਪਹਿਲਾਂ ਗਰਮੀ ਬਹੁਤ ਹੋਈ ਹੋਈ ਸੀਗੀ। ਤੇ ਅੱਜ ਆਪਾਂ ਪਟਿਆਲੇ ਜਿਹੜਾ ਦੇਖਿਆ ਨਾ, ਪਿੱਛੇ ਮੀਂਹ ਪੈ- ਪਿਆ ਹੋਇਆ ਸੀਗਾ, ਬਾਕੀ ਪਿੱਛੇ ਹਰਿਆਣੇ 'ਚ ਵੀ ਮੀਂਹ ਪੈ ਰਿਹਾ ਸੀ ਕਾਫੀ। ਆ ਪੁਲ ਕ੍ਰਾਸ ਕਰਕੇ ਪਹੁੰਚਦੇ ਹਾਂ ਦੂਸਰੀ ਸਾਈਡ। ਲਓ ਜੀ, ਘਰੋਂ ਆਪਾਂ ਨੂੰ ਲੈਣ ਆ ਗਏ ਸੀ, ਆਪਾਂ ਫੋਨ ਕਰਤਾ ਸੀਗਾ, ਟਾਈਮ ਦੱਸਤਾ ਸੀ ਆਪਾਂ ਟ੍ਰੇਨ ਦਾ ਵੀ ਇੰਨੇ ਕੁ ਵਜੇ ਆਪਾਂ ਪਹੁੰਚ ਜਾਂਗੇ। ਬਾਕੀ ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਅਗਲੇ ਬਲੌਗ 'ਚ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਤੇ ਇੱਥੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।